ਟਰੈਕਟਰ ਆ ਗਿਆ ਜੌਂਡੀਅਰ ਸੁਸਾਇਟੀ ਚ ਸੁਪਰ ਸੀਡਰ ਆ ਗਏ ਛੇ ਸੱਤ।
ਜੀ। ਜੀ।
ਹਾਂ, ਤੇਜਾ ਸਿੰਘ ਨੇ ਬਹੁਤ ਵਧੀਆ ਕੰਮ ਕਰਿਆ, ਬਹੁਤ ਉਪਰਾਲਾ ਸਾਰੀ ਕਮੇਟੀ ਦਾ ਸਾਡੀ ਦਾ।
ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਅੱਜ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਆਖਰ ਇਹ ਕ- ਕੀ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ?
ਸੁਸਾਇਟੀ ਠੁੱਲੀਵਾਲ ਨੇ ਅੱਜ ਮੰਨ ਕੇ ਚੱਲ ਸਾਢੇ ਚਾਰ ਅਰਸੇ ਹੋ ਗਏ ਕਮੇਟੀ ਬਣੀ ਨੂੰ। ਸਾਢੇ ਚਾਰ ਅਰਸਿਆਂ ਬਾਅਦ ਅੱਜ ਜਿਹੜੀ ਮਨੋਕਾਮਨਾ ਸੀ ਪਿੰਡ ਦੀ ਵੀ ਆਪਾਂ ਨੂੰ ਇੱਕ ਫੋਰ ਬਾਈ ਫੋਰ ਟਰੈਕਟਰ ਚਾਹੀਦਾਗਾ, ਕਿਉਂਕਿ ਇਹ ਟਰੈਕਟਰ ਸਾਰੇ ਪਿੰਡ ਦਾ ਔਖੇ ਵੇਲੇ, ਸੌਖੇ ਵੇਲੇ, ਦੁੱਖ ਖਿਆਈ 'ਚ, ਵਾਹੀ 'ਚ ਸਾਰੇ ਸਮੇਂ ਡੰਗ ਸਾਰੂਗਾ ਜੀ। ਸਾਰੇ ਨਗਰ ਨੇ ਪਿੰਡ ਦੇ ਵਿੱਚ ਕੱਲੇ ਕੱਲੇ ਘਰ, ਕੱਲੇ ਕੱਲੇ ਚੌਂਕ ਦੇ ਵਿੱਚ ਲੱਡੂ ਵਰਤਾਉਣੇ ਆ ਜੀ।
ਇਹ ਸਾਡੀ ਸੁਸਾਇਟੀ ਬਹੁਤ ਵਧੀਆ ਚੱਲਣ ਲੱਗ ਗਈ। ਪਹਿਲਾਂ ਬਹੁਤ ਚਿਰ ਤੋਂ ਅਸੀਂ ਬਹੁਤ ਹੀ ਇਹ ਇਸ ਕੰਮ ਬੰਨੀਓਂ ਔਖੇ ਸੀਗੇ।
ਅੱਜ ਇਹ ਖੁਸ਼ੀਆਂ ਦੇ ਦਿਨਾਂ ਨੂੰ ਕਿਵੇਂ ਦੇਖਦੇ ਹੋ?
ਪੂਰਾ ਵਧੀਆ ਜੀ, ਸਟੈਡੀ ਸਾਰੇ ਸੰਦ ਆ ਗਏ ਜੀ। ਇਹ ਪਹਿਲਾਂ ਵਾਲੀ ਕਮੇਟੀ ਤੋਂ ਕਮੇਟੀ ਬਹੁਤ ਵਧੀਆ ਜੀ।
ਬੜਾ ਖੁਸ਼ੀਆਂ ਦਾ ਮਾਹੌਲ ਆ।
ਵਧੀਆ ਜੀ, ਬਹੁਤ ਧੰਨਵਾਦ ਕਰਦੇ ਹਾਂ ਜੀ ਪਿੰਡ ਦਾ ਵੀ, ਸਾਰੀ ਸਮੂਹ ਕਿਸਾਨ ਯੂਨੀਅਨ ਟੀਮ ਦਾ, ਸਾਰੇ ਸਮੂਹ ਪੰਚਾਇਤ ਦਾ, ਸੁਸਾਇਟੀ ਦਾ, ਸਾਰਿਆਂ ਦਾ ਧੰਨਵਾਦ ਆ।
ਤਕਰੀਬਨ ਜ਼ਿਆਦਾ ਫਾਇਦਾ ਨੂੰ ਛੋਟੇ ਮੀਡੀਅਮ ਕਿਸਾਨਾਂ ਨੂੰ ਹੋਊਗਾ।
ਸਾਰੇ ਟਰੈਕਟਰ ਨਹੀਂ ਹੈਗੇ।
ਹਾਂਜੀ, ਤੇ ਬਾਕੀ ਜਿਹੜਾ ਟਰੈਕਟਰ ਹੈ ਤਕਰੀਬਨ ਹੁਣ ਛੋਟੇ ਜ਼ਿਮੀਂਦਾਰ ਲੈ ਨਹੀਂ ਸੀ ਸਕਦੇ, ਇਹ ਸਾਰੇ ਹੁਣ ਇਹਦੇ ਨਾਲ ਆਪਦੀ ਬੀਜ ਬਿਜਾਈ ਕਰ ਲੈਣਗੇ।
ਪਿੰਡ ਠੁੱਲੀਵਾਲ ਦੇ ਵਿੱਚ ਮਨਾਈਆਂ ਜਾ ਰਹੀਆਂ ਨੇ, ਕਿਉਂਕਿ ਸੁਸਾਇਟੀ ਦੀ ਚੋਣ ਜਿਹੜੀਆਂ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ, ਉਸ ਦੇ ਨਾਲ ਹੀ ਸੁਸਾਇਟੀ ਦੇ ਜਿਹੜੇ ਕਾਰਜ ਨੇ ਪ੍ਰਧਾਨ ਸਾਹਿਬਾਨ ਕਿਵੇਂ ਚਲਾਉਂਦੇ ਆ, ਗੱਲਬਾਤ ਕਰਾਂਗੇ ਪ੍ਰਧਾਨ ਦੇ ਨਾਲ। ਸਾਡੇ ਨਾਲ ਨੇ ਸੁਸਾਇਟੀ ਦੇ ਪ੍ਰਧਾਨ ਹਰਤੇਜ ਸਿੰਘ ਸਿੱਧੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਅੱਜ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਆਖਰ ਇਹ ਕ- ਕੀ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ?
ਇਹ ਬਾਈ ਜੀ ਮਾਹੌਲ ਤਾਂ ਸਿਰਫ ਇੰਨਾ ਗਾ ਦੀ ਠੁੱਲੀਵਾਲ ਕੋਆਪਰੇਟਿਵ ਸੁਸਾਇਟੀ ਠੁੱਲੀਵਾਲ ਨੇ ਅੱਜ ਮੰਨ ਕੇ ਚੱਲ ਸਾਢੇ ਚਾਰ ਅਰਸੇ ਹੋ ਗਏ ਕਮੇਟੀ ਬਣੀ ਨੂੰ। ਸਾਢੇ ਚਾਰ ਅਰਸਿਆਂ ਬਾਅਦ ਅੱਜ ਜਿਹੜੀ ਮਨੋਕਾਮਨਾ ਸੀ ਪਿੰਡ ਦੀ ਵੀ ਆਪਾਂ ਨੂੰ ਇੱਕ ਫੋਰ ਬਾਈ ਫੋਰ ਟਰੈਕਟਰ ਚਾਹੀਦਾਗਾ, ਹੋਰ ਜਿੰਨੀ ਮਸ਼ੀਨਰੀ ਉਹਦੇ ਨਾਲ ਚਾਹੀਦੀ ਆ, ਸੁਪਰ ਸੀਡਰ, ਪਲੋ ਹਲ, ਜ਼ੀਰੋ ਡਰਿੱਲ, ਰੀਪਰ, ਜਿਹੜੀਆਂ ਚੀਜ਼ਾਂ ਦੀ ਕਮੀ ਆ ਰਹੀ ਸੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਦੇ ਹੋਏ ਅੱਜ ਪ੍ਰਮਾਤਮਾ ਦੀ ਕਿਰਪਾ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਫੋਰ ਬਾਈ ਫੋਰ ਟਰੈਕਟਰ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਤੇ ਸੱਤ ਇੰਪਲੀਮੈਂਟ ਹੋਰ ਖਰੀਦੇ ਨੇ ਅੱਜ।
ਉਹਦਾ ਬਹੁਤ ਵੱਡਾ ਫਾਇਦਾ ਹਰਤੇਜ ਜੀ ਹਨਾ ਦੇਖੋ ਹੋਣਾ ਪਿੰਡ ਵਾਲਿਆਂ ਨੂੰ।
ਇਹਦਾ ਫਾਇਦਾ ਜੀ ਐ ਮੰਨ ਕੇ ਚਲੋ, ਖਾਸ ਕਰਕੇ ਵੱਡਾ ਜ਼ਿਮੀਂਦਾਰ ਆ, ਉਹ ਆਪਦਾ ਹੱਲ ਕਰ ਲੈਂਦਾ ਖੇਤੀ ਦਾ। ਛੋਟੇ ਜ਼ਿਮੀਂਦਾਰ ਨੂੰ ਅੱਜ ਦੀ ਤਕਨੀਕ ਦੇ ਹਿਸਾਬ ਨਾਲ ਸੰਦ ਨਹੀਂ ਮਿਲਦੇ ਹੈਗੇ, ਤਾਂ ਹਰੇਕ ਜ਼ਿਮੀਂਦਾਰ ਦੇ ਸਹਾਰੇ ਦੇ ਲਈ ਆਪਾਂ ਕਹਿੰਦੇ ਆ ਛੋਟੇ ਤੇ ਵੱਡੇ ਜ਼ਿਮੀਂਦਾਰ ਦੇ ਵੀ ਸਹਾਰੇ ਲਈ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਨੇ। ਕੋਆਪਰੇਟਿਵ ਸੁਸਾਇਟੀ ਦਾ ਕੰਮ ਕੀ ਆ ਵੀ ਲੋਕਾਂ ਨੂੰ ਘੱਟ ਮਾਰਜਨ ਤੇ ਘੱਟ ਰੇਟ ਦੇ ਉੱਪਰ ਚੰਗੀ ਤੇ ਵਧੀਆ ਤਕਨੀਕ ਦੇ ਸੰਦ ਮੁਹੱਈਆ ਕਰਾਉਣੇ। ਹੁਣ ਇਸ ਨਾਲ ਇੱਕ ਤਾਂ ਕੁਛ ਪਰਾਲੀ ਦੀ ਸਮੱਸਿਆ ਦਾ ਹੱਲ ਹੋਊਗਾ। ਰਹਿੰਦਾ ਖੁੰਦਾ ਗੱਲ ਇਹ ਆ ਵੀ ਆਮ ਜ਼ਿਮੀਂਦਾਰ ਨੂੰ ਦੋ ਤੋਂ ਪੰਜ ਕਿੱਲੇ ਵਾਲੇ ਤੱਕ ਨੂੰ ਤਾਂ ਟਰੈਕਟਰ ਲੈਣ ਦੀ ਲੋੜ ਨਹੀਂ ਪੈਣੀ, ਕਿਉਂਕਿ ਇਹ ਟਰੈਕਟਰ ਸਾਰੇ ਪਿੰਡ ਦਾ ਔਖੇ ਵੇਲੇ, ਸੌਖੇ ਵੇਲੇ, ਦੁੱਖ ਖਿਆਈ 'ਚ, ਵਾਹੀ 'ਚ ਸਾਰੇ ਸਮੇਂ ਡੰਗ ਸਾਰੂਗਾ ਜੀ।
ਇਹ ਸਾਰੇ ਸੰਦ ਅੱਜ ਨਵੇਂ ਲੈ ਕੇ ਆਂਦੇ ਨੇ ਜਾਂ ਇਹਦੇ ਵਿੱਚ?
ਇਹ ਸੰਦ ਸਾਰੇ ਅੱਜ ਜੀ ਏਜੰਸੀ ਚੋਂ ਨਵੇਂ ਲਿਆਂਦੇ ਨੇ, ਠੀਕ ਆ। ਇਹਨਾਂ ਦੀ ਮਨਜ਼ੂਰੀ C R M S scheme ਦੇ ਅਧੀਨ ਆਈ ਆ। ਸਰਕਾਰ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਦੀਆਂ ਹਦਾਇਤਾਂ ਦੀਆਂ ਪਾਲਣਾ ਕਰਦੇ ਹੋਏ ਅੱਜ ਮਸ਼ੀਨਰੀ ਖਰੀਦ ਕੇ ਲਿਆਂਦੀ ਆ ਪਿੰਡ ਵਿੱਚ, ਜਿਸ ਦੀ ਖੁਸ਼ੀ ਵਿੱਚ ਨਗਰ ਨੇ ਕਮੇਟੀ ਦਾ ਮਾਣ ਸਨਮਾਨ ਪੂਰਾ ਕਰਿਆ ਗਾ। ਸਾਰੀ ਕਮੇਟੀ ਨੇ ਮਾਣ ਸਨਮਾਨ ਸੁਣਦੇ ਹੋਏ, ਮੰਨਦੇ ਹੋਏ ਸਾਰੇ ਨਗਰ ਨੇ ਪਿੰਡ ਦੇ ਵਿੱਚ ਕੱਲੇ ਕੱਲੇ ਘਰ, ਕੱਲੇ ਕੱਲੇ ਚੌਂਕ ਦੇ ਵਿੱਚ ਲੱਡੂ ਵਰਤਾਉਣੇ ਆ ਜੀ।
ਜੀ। ਅੱਛਾ, ਪਿੰਡ ਨੂੰ ਸਹਿਯੋਗ ਕਮੇਟੀ ਨੂੰ ਹਟਾ ਦੇਖੋ, ਅੱਜ ਅਸੀਂ ਦੇਖ ਰਹੇ ਹਾਂ ਸਰੋਪਾ ਮਿਲ ਰਹੇ ਨੇ, ਲੋਈਆਂ ਦਾ ਸਨਮਾਨ ਤੇ ਜਿਹੜੀ ਨਗਦ ਸਹਾਇਤਾ ਕਮੇਟੀ ਦੀ ਹੋ ਰਹੀ ਹੈ।
ਬਿਲਕੁਲ ਜੀ, ਨਗਦ ਸਹਾਇਤਾ ਵੀ ਕਮੇਟੀ ਦੀ ਆ। ਕੱਲੇ ਕੱਲੇ ਚੌਂਕ ਦੇ ਵਿੱਚ, ਕੱਲੇ ਕੱਲੇ ਮੋੜ ਦੇ ਉੱਪਰ ਜਿੱਥੇ ਸੰਗਤ ਖੜੀ ਆ, ਮਿਲਦੀ ਆ, ਹਰੇਕ ਥਾਵੇਂ ਨਗਰ ਦੀ ਨਗਰ ਸਹਿਯੋਗ ਕਰਕੇ ਕਮੇਟੀ ਦੀ ਸਹਾਇਤਾ ਵੀ ਕਰ ਰਿਹਾ, ਸਰੋਪੇ ਵੀ ਬਖਸ਼ਿਸ਼ ਕਰ ਰਿਹਾ। ਅਸੀਂ ਇੰਨੇ ਕਾਬਲ ਨਹੀਂ ਹੈਗੇ, ਜੋ ਕੁਛ ਵੀ ਆ ਦੇਣ ਆ ਸਾਰੀ ਪਿੰਡ ਦੀ ਦੇਣ ਆ। ਪਿੰਡ ਦੇ ਸਹਿਯੋਗ ਨਾਲ ਅੱਜ ਇੱਥੇ ਪਹੁੰਚੇ ਆ ਜੀ ਅਸੀਂ।
ਅੱਛਾ, ਪਿੰਡਾਂ ਦੇ ਵਿੱਚ ਇਹਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ, ਕਿਉਂਕਿ ਇਸ ਤਰ੍ਹਾਂ ਦੇ ਉਪਰਾਲੇ ਹੋਰਨਾਂ ਨੂੰ ਵੀ ਜਿਹੜਾ ਪ੍ਰੇਰਨਾ ਸਰੋਤ ਬਣਨਗੇ।
ਬਿਲਕੁਲ ਜੀ, ਬਿਲਕੁਲ ਚਾਹੀਦਾ, ਕਿਉਂਕਿ ਆਪਣੇ ਕੋਆਪਰੇਟ ਅਦਾਰਾ ਡੁੱਬਦਾ ਜਾਂਦਾ ਜੀ। ਆਪਾਂ ਨੂੰ ਅੱਜ ਦਾ ਸਮਾਂ ਇਹਨੂੰ ਬਚਾਉਣ ਦੀ ਲੋੜ ਆ ਜੀ, ਕਿਉਂਕਿ ਅੱਜ ਦਾ ਟਾਈਮ ਜ਼ਿਮੀਂਦਾਰ ਨੂੰ ਮੁੜ ਸੁਰਜੀਤ ਕਰਨਾ ਗਾ। ਜ਼ਿਮੀਂਦਾਰ ਦਿਨੋਂ ਦਿਨ ਖੇਤੀ ਘਾਟੇ ਦਾ ਧੰਦਾ ਬਣਦਾ ਜਾ ਰਿਹਾ, ਉਹਨੂੰ ਬਾਹਰਲੀਆਂ ਦੁਕਾਨਾਂ ਤੋਂ, ਪ੍ਰਾਈਵੇਟ ਥਾਵਾਂ ਤੋਂ ਲੁੱਟ ਖਸੁੱਟ ਹੁੰਦੀ ਆ। ਜੇ ਕੋਆਪਰੇਟ ਅਦਾਰਾ ਪਿੰਡ ਦੇ ਵਿੱਚ ਸਹੀ ਸਲਾਮਤ ਚੱਲਦਾ ਹੋਊਗਾ ਤਾਂ ਜ਼ਿਮੀਂਦਾਰ ਨੂੰ ਬਾਹਰ ਭੱਜਣ ਦੀ ਲੋੜ ਨਹੀਂ, ਉਹਦੀ ਜ਼ਰੂਰਤ ਦੀ ਹਰੇਕ ਚੀਜ਼ ਇੱਥੇ ਮੁਹੱਈਆ ਹੋਊਗੀ।
ਸੋ ਪਿੰਡ ਵਾਸੀ ਸਾਡੇ ਨਾਲ ਨੇ, ਪਿੰਡ ਠੁੱਲੀਵਾਲ ਦੇ ਵਸਨੀਕ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਰ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਦੇਖੋ ਨਾ, ਅੱਜ ਤੁਹਾਡੇ ਨਗਰ ਦੇ ਵਿੱਚ ਖੁਸ਼ੀਆਂ ਆਈਆਂ, ਕਿਉਂਕਿ ਆਪਣੇ ਇੱਕ ਰੀਤੀ ਰਿਵਾਜ ਹੈ ਕਿ ਜਦੋਂ ਘਰੇ ਸੰਦ ਕੋਈ ਆਉਂਦਾ ਤਾਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਅੱਜ ਪਿੰਡ ਠੁੱਲੀਵਾਲ ਦਾ ਸਾਂਝਾ ਇਹ ਉਪਰਾਲਾ ਹੋਇਆ।
ਹਾਂ ਜੀ, ਬਹੁਤ ਵਧੀਆ ਹੋਇਆ ਜੀ। ਇਹ ਸਾਡੀ ਸੁਸਾਇਟੀ ਬਹੁਤ ਵਧੀਆ ਚੱਲਣ ਲੱਗ ਗਈ। ਪਹਿਲਾਂ ਬਹੁਤ ਚਿਰ ਤੋਂ ਅਸੀਂ ਬਹੁਤ ਹੀ ਇਹ ਇਸ ਕੰਮ ਬੰਨੀਓਂ ਔਖੇ ਸੀਗੇ। ਹੁਣ ਸਾਡੇ ਰੋਟਾਵੇਟਰ, ਹੈਪੀ ਸੀਡਰ, ਸਾਰਾ ਕੁਛ ਮਸ਼ੀਨਰੀ ਸਾਡੇ ਬਾ- ਬਾਕੀ ਇਹ ਟਰੈਕਟਰ ਆ ਗਿਆ ਅੱਜ। ਹੁਣ ਪੰਪ ਦੀ ਵੀ ਕੋਈ ਸਾਨੂੰ ਆਸ ਆ ਵੀ ਪੰਪ ਵੀ ਲੱਗ ਜੂਗਾ। ਬਸ ਇੰਨਾ ਕੁਛ ਕਹਿੰਦੇ ਹੋਏ ਬਹੁਤ ਧੰਨਵਾਦ।
ਅੱਛਾ, ਹੋਰ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਹਨਾ ਦੇਖਦੇ ਹੋ ਅੱਜ ਇਹ ਖੁਸ਼ੀਆਂ ਦੇ ਦਿਨਾਂ ਨੂੰ, ਕਿਵੇਂ ਦੇਖਦੇ ਹੋ?
ਪੂਰਾ ਵਧੀਆ ਜੀ। ਸਟੈਡੀ ਸਾਰੇ ਸੰਦ ਆ ਗਏ ਜੀ। ਇਹ ਪਹਿਲਾਂ ਵਾਲੀ ਕਮੇਟੀ ਤੋਂ ਕਮੇਟੀ ਬਹੁਤ ਵਧੀਆ ਜੀ। ਹਾਂ, ਪੂਰਾ ਵਧੀਆ ਕੰਮ ਕਰਦੇ।
ਅੱਛਾ, ਇਹਦਾ ਵੱਡਾ ਫਾਇਦਾ ਹੋਣ ਵਾਲਾ ਪਿੰਡ ਦੇ ਲੋਕਾਂ ਨੂੰ, ਕਿਉਂਕਿ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਉਹਨਾਂ ਕੋਲ ਟਰੈਕਟਰ ਨਹੀਂ ਹੈਗਾ, ਉਹ ਥੋੜੀ ਖੇਤੀ ਕਰਦੇ ਆ।
ਹਾਂ, ਛੋਟੇ ਕਿਸਾਨ ਨੂੰ ਬਹੁਤ ਫਾਇਦਾ ਕਿ ਦੋ ਕਿੱਲੇ ਤਿੰਨ ਕਿੱਲੇ ਨੂੰ ਬਿਜਾ ਲਿਆ ਕਰਨਗੇ, ਸਮੇਂ ਸਿਰ ਬਿਜਾਈ ਹੋ ਜੂ।
ਸੋ ਹੋਰ ਬਾਈ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਬਾਈ ਜੀ, ਅੱਜ ਲੱਡੂ ਵੰਡੇ ਆ ਪਿੰਡ ਦੇ ਵਿੱਚ, ਤਾਂ ਬੜਾ ਖੁਸ਼ੀਆਂ ਦਾ ਮਾਹੌਲ ਆ।
ਵਧੀਆ ਜੀ, ਬਹੁਤ ਧੰਨਵਾਦ ਕਰਦੇ ਹਾਂ ਜੀ ਪਿੰਡ ਦਾ ਵੀ, ਸਾਰੀ ਸਮੂਹ ਕਿਸਾਨ ਯੂਨੀਅਨ ਟੀਮ ਦਾ, ਸਾਰੇ ਸਮੂਹ ਪੰਚਾਇਤ ਦਾ, ਸੁਸਾਇਟੀ ਦਾ, ਸਾਰਿਆਂ ਦਾ ਧੰਨਵਾਦ ਆ ਇਹਦਾ ਜੀ। ਦੇਖੋ ਹੁਣ ਫਾਇਦਾ ਹੋ ਰਿਹਾ, ਛੋਟੇ ਜ਼ਿਮੀਂਦਾਰਾਂ ਨੂੰ ਬਹੁਤ ਫਾਇਦਾ ਹੋ ਰਿਹਾ ਹੈਗਾ। ਕਾਰਨ ਕੀ ਹੈ ਜੀ, ਦੋ ਕਿੱਲਿਆਂ ਵਾਲੇ, ਚਾਰ ਕਿੱਲਿਆਂ ਵਾਲਿਆਂ ਨੂੰ ਇਹ ਟਰੈਕਟਰਾਂ ਦਾ, ਇਹ ਸੰਦਾਂ ਦਾ ਫਾਇਦਾ ਹੋਊਗਾ। ਜਿਵੇਂ ਹੁਣ ਸਰਕਾਰ ਨੀਤੀਆਂ ਲਿਆ ਰਹੀ ਹੈ ਵੀ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ ਹੈਗੀ। ਹੁਣ ਉਹ ਚੀਜ਼ਾਂ ਦਾ ਇਹ ਫਾਇਦਾ ਹੋਊਗਾ ਜੀ। ਹੁਣ ਪਰਾਲੀ ਨੂੰ ਕੋਈ ਅੱਗ ਨਹੀਂ ਲਾਊਗਾ, ਸੁਪਰ ਸੀਡਰ ਨਾਲ ਬਿਜਾਈ ਹੋਊਗੀ, ਛੋਟੇ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਜੀ ਜੀ ਦਾ।
ਅੱਛਾ, ਪਿੰਡਾਂ ਦੇ ਵਿੱਚ ਸੁਸਾਇਟੀਆਂ ਬਣੀਆਂ, ਇੱਕ ਇਹ ਵੱਡੀ ਜਿਹੜੀ ਇੱਥੋਂ ਦੇਖਣ ਵਾਲੀ ਗੱਲ ਇਹ ਮਿਲੂ ਕਿ ਉਹਨਾਂ ਨੂੰ ਉਪਰਾਲਾ ਜਿਹੜਾ ਸ਼ਲਾਘਾਯੋਗ ਹੋਇਆ, ਇਹਦੀ ਬਹੁਤ ਵੱਡੀ ਉਹਨਾਂ ਨੂੰ ਇੱਕ ਤਰ੍ਹਾਂ ਦਾ ਮੈਸੇਜ ਆਊ।
ਦੇਖੋ ਜੀ, ਪਹਿਲਾਂ ਪਿਛਲੇ ਕਈ ਸਾਲਾਂ ਤੋਂ ਸਾਡੇ ਪਿੰਡ ਦੀ ਕਮ ਸੁਸਾਇਟੀ ਘਾਟੇ 'ਚ ਜਾ ਰਹੀ ਸੀਗੀ। ਜਦੋਂ ਦੀ ਅਸੀਂ ਇਹ ਨਵੀਂ ਕਮੇਟੀ ਬਣਾਈ ਆ ਸਰਦਾਰ ਹਰਤੇਜ ਸਿੰਘ ਸਿੱਧੂ ਦੇ ਪ੍ਰਧਾਨਗੀ ਦੀ ਅਗਵਾਈ ਹੇਠ, ਤਾਂ ਇਹਨੇ ਮੁੰਡੇ ਨੇ ਸਾਨੂੰ ਇਹ ਕਰਕੇ, ਨਵਾਂ ਮੁੰਡਾ ਗਾ ਤੇ ਨਵੇਂ, ਤੁਹਾਨੂੰ ਪਤਾ ਨਵੇਂ ਮੁੰਡੇ ਨੂੰ ਮੌਕਾ ਦੇਣਾ ਚਾਹੀਦਾ ਗਾ, ਤੇ ਮੁੰਡੇ ਨੇ ਕਰਕੇ ਦਿਖਾਤਾ ਜੀ। ਤੇ ਅਸੀਂ ਧੰਨਵਾਦ ਕਰਦੇ ਹਰਤੇਜ ਸਿੰਘ ਤੇ ਉਹਦੀ ਸਮੂਹ ਸਾਰੀ ਕਮੇਟੀ ਦਾ ਵੀ ਜਿਨ੍ਹਾਂ ਨੇ ਵੀ ਸਾਡੇ ਪਿੰਡ ਦੀ ਜਿਹੜੀ ਕ- ਕਰੋੜਾਂ ਰੁਪਏ ਘਾਟੇ 'ਚ ਜਾ ਰਹੀ ਸੀ, ਅੱਜ ਉਹ ਫਾਇਦੇ 'ਚ ਕਰ ਦਿੱਤੀ।
ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਤਾਂ ਦੇਖਿਆ ਤੁਸੀਂ ਹਨਾ ਲੱਡੂ ਵੰਡੇ ਜਾ ਰਹੇ ਨੇ, ਤਾਂ ਬੜੀਆਂ ਖੁਸ਼ੀਆਂ ਦੇ ਅੱਜ ਦਿਨ ਨੇ। ਇੱਕ ਸੰਦ ਘਰੇ ਆਉਂਦਾ, ਭਾਵੇਂ ਸਾਈਕਲ ਆ ਭਾਵੇਂ ਹਨਾ, ਪਰਿਵਾਰਾਂ ਦੇ ਵਿੱਚ ਚਾਅ ਹੁੰਦਾ। ਅੱਜ ਇੱਕ ਸੰਦ ਦਾ ਸੰਦ ਬਣਿਆ, ਕੀ ਕਹਿਣਾ ਚਾਹੋਗੇ?
ਸੰਦ ਬਣਿਆ, ਬਹੁਤ ਖੁਸ਼ੀ ਹੈ ਜੀ ਪਿੰਡ ਨੂੰ। ਸਾਰੇ ਛੋਟੇ ਵੱਡੇ ਜ਼ਿਮੀਂਦਾਰ ਜਿੰਨੇ ਵੀ ਹਨ ਕਿਸਾਨ, ਤਕਰੀਬਨ ਜ਼ਿਆਦਾ ਫਾਇਦਾ ਨੂੰ ਛੋਟੇ ਮੀਡੀਅਮ ਕਿਸਾਨਾਂ ਨੂੰ ਹੋਊਗਾ ਜਿਹੜੇ।
ਉਹ ਬਹੁਤ ਸਾਰੇ ਹਨਾ ਟਰੈਕਟਰ ਨਹੀਂ ਹੈਗੇ।
ਹਾਂਜੀ, ਤੇ ਬਾਕੀ ਜਿਹੜਾ ਟਰੈਕਟਰ ਹੈ ਤਕਰੀਬਨ ਹੁਣ ਛੋਟੇ ਜ਼ਿਮੀਂਦਾਰ ਲੈ ਨਹੀਂ ਸੀ ਸਕਦੇ, ਇਹ ਸਾਰੇ ਹੁਣ ਇਹਦੇ ਨਾਲ ਆਪਦੀ ਬੀਜ ਬਿਜਾਈ ਕਰ ਲੈਣਗੇ।
ਵੀਰ ਨੇ ਨਗਰ ਦੇ ਨਾਲ ਉਪਰਾਲਾ ਕੀਤਾ ਰਲ ਮਿਲ ਕੇ, ਕਿਉਂਕਿ ਬਹੁਤ ਸੋਹਣਾ ਉਪਰਾਲਾ। ਟਰੈਕਟਰ ਦੇਖ ਰਹੇ ਹੋ, ਨਵਾਂ ਟਰੈਕਟਰ ਹੈ, ਸਾਰੇ ਸੰਦ ਜਿਹੜੇ ਉਹ ਨਵੇਂ ਲੈ ਕੇ ਆਂਦੇ ਨੇ। ਉਹਨਾਂ ਨੇ ਕਿਹਾ ਕਿ ਗਰੀਬ ਕਿਸਾਨ ਜਾਂ ਹੋਰ ਜਿਹੜੇ ਮੱਧ ਵਰਗੀ ਕਿਸਾਨ ਨੇ, ਉਹਨਾਂ ਨੂੰ ਵੱਡਾ ਫਾਇਦਾ ਇਹਦਾ ਹੋਣਾ, ਕਿਉਂਕਿ ਖੇਤੀਯੋਗ ਜਿਹੜੀਆਂ ਵਾਹੀਯੋਗ ਜ਼ਮੀਨਾਂ ਨੇ, ਉਹਨਾਂ ਨੂੰ ਇਹ ਵੱਡੇ ਟਰੈਕਟਰ ਫੋਰ ਬਾਈ ਫੋਰ ਟਰੈਕਟਰ ਦਾ ਜ਼ਿਕਰ ਕੀਤਾ ਉਹਨਾਂ ਨੇ। ਤਾਂ ਹੋਰਨਾਂ ਪਿੰਡਾਂ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ, ਕਮੇਟੀਆਂ ਨੂੰ ਉਪਰਾਲੇ ਕਰਨੇ ਚਾਹੀਦੇ ਆ। ਤੇ ਪਿੰਡਾਂ ਦੇ ਵਿੱਚ ਉਪਰਾਲੇ ਜਦੋਂ ਹੋਣਗੇ ਤਾਂ ਕਿਸਾਨ ਵੀ ਖੁਸ਼ਹਾਲ ਹੋਵੇਗਾ ਤੇ ਸੁਸਾਇਟੀਆਂ ਲਗਾਤਾਰ ਤਰੱਕੀ ਦੇ ਵੱਲ ਵਧਣਗੀਆਂ। ਮੈਂ paliwazidke ਮੈਨੂੰ ਇਜਾਜ਼ਤ, ਧੰਨਵਾਦ।